ਆਪਣੀ ਸੰਗਤ ਨੂੰ ਲੈ ਕੇ ਪਹੁੰਚੇ ਹਾਂ ਅਚਲੇਸ਼ਵਰ ਧਾਮ। ਅਚਲੇਸ਼ਵਰ ਧਾਮ ਇਤਿਹਾਸਿਕ ਮੰਦਿਰ ਹੈ, Batala ਤੋਂ ਕੁਝ ਕੁ ਕਿਲੋਮੀਟਰ ਦੂਰੀ ਤੇ ਹੈ ਤੇ ਅੱਜ ਸ਼ਰਾਵਣ ਮਾਸ ਦਾ ਪਹਿਲਾ ਸੋਮਵਾਰ ਹੈ। ਅਚਲੇਸ਼ਵਰ ਧਾਮ ਦੀ ਗੱਲ ਕੀਤੀ ਜਾਵੇ ਤਾਂ ਅਚਲੇਸ਼ਵਰ ਧਾਮ ਵਿੱਚ ਸ਼ਰਾਵਣ ਮਾਸ ਦੇ ਸੋਮਵਾਰ ਦੀ ਆਪਣੀ ਹੀ ਇੱਕ ਮਹੱਤਵਤਾ ਹੈ। ਇੱਥੇ ਤੇਤੀ ਕੋਟੀ ਦੇਵੀ ਦੇਵਤਾ ਆਏ ਸਨ ਔਰ ਹਰ ਸਾਲ ਕਹਿੰਦੇ ਕਿ ਇੱਥੇ ਨੌਵੀਂ ਦਸਵੀਂ ਦੇ ਮੇਲੇ ਤੇ ਪਹੁੰਚਦੇ ਆ। ਭਗਵਾਨ ਕਾਰਤਿਕ ਸਵਾਮੀ ਮਹਾਰਾਜ ਦਾ ਇੱਕੋ ਇੱਕ ਦੁਨੀਆ ਦੇ ਵਿੱਚ ਮੰਦਿਰ ਹੈ, ਉਹ ਹੈ ਅਚਲੇਸ਼ਵਰ ਧਾਮ। ਗੱਲਬਾਤ ਕਰ ਲਾਂਗੇ, ਇੱਥੇ ਦੇ ਮੁੱਖ ਟਰਸਟੀ ਸਾਡੇ ਨਾਲ ਮੌਜੂਦ ਨੇ ਪਵਨ ਕੁਮਾਰ ਹੋਣੀ, ਕਿ ਇਸ ਸੋਮਵਾਰ ਦੀ ਕੀ ਮਹੱਤਵਤਾ ਹੈ ਔਰ ਕਿੰਨੀ ਕੁ ਸੰਗਤ ਇੱਥੇ ਹਰ ਸੋਮਵਾਰ ਪਹੁੰਚਦੀ ਹੈ ਜਾਂ ਫਿਰ ਸ਼ਰਾਵਣ ਮਾਸ ਦੇ ਵਿੱਚ ਪਹੁੰਚਦੀ ਹੈ। ਪਵਨ ਜੀ, ਪਹਿਲਾਂ ਤਾਂ ਸ਼ਰਾਵਣ ਮਾਸ ਦੀ ਮੁਬਾਰਕ।
ਤੁਹਾਨੂੰ ਜੀ Dainik Savera ਨੂੰ ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਵੱਲੋਂ ਅਚਲੇਸ਼ਵਰ ਧਾਮ ਆਉਣ ਤੇ ਬਹੁਤ ਬਹੁਤ ਮੁਬਾਰਕਾਂ। ਔਰ ਅਚਲੇਸ਼ਵਰ ਧਾਮ ਜਿਹੜਾ ਕਿ ਭਗਵਾਨ ਕਾਰਤਿਕ ਸਵਾਮੀ ਦੇ ਨਾਂ ਤੋਂ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ, ਔਰ ਇੱਥੇ ਤੇਤੀ ਕੋਟੀ ਦੇਵਤਾ ਜਿਹੜੇ ਹੈ ਨੌਵੀਂ ਦਸਵੀਂ ਦੇ ਵਾਲੇ ਦਿਨ ਆ ਕੇ ਭਗਵਾਨ ਕਾਰਤਿਕ ਸਵਾਮੀ ਨੂੰ ਉਹਨਾਂ ਨੇ ਮਨਾਉਣ ਦੀ ਕੋਸ਼ਿਸ਼ ਕੀਤੀ, ਜਦ ਕਿ ਉਹ ਭਗਵਾਨ ਕਾਰਤਿਕ ਸਵਾਮੀ ਇੱਥੇ ਅਚਲ ਹੋ ਗਏ। ਇਸ ਕਰਕੇ ਇਸ ਜਗ੍ਹਾ ਦਾ ਨਾਂ ਜਿਹੜਾ ਹੈ ਸ਼੍ਰੀ ਅਚਲੇਸ਼ਵਰ ਧਾਮ ਹੈ। ਔਰ ਅੱਜ ਸਾਵਣ ਦਾ ਪਹਿਲਾ ਸੋਮਵਾਰ ਹੈ, ਜਿਹਦੇ ਵਿੱਚ ਦੂਰੋਂ ਦੂਰੋਂ ਦੁਨੀਆ ਆਪਣੀ ਮਨੋਕਾਮਨਾ ਪੂਰੀ ਕਰਨ ਵਾਸਤੇ ਸਾਵਣ ਮਾਸ ਦੇ ਵਿੱਚ, ਔਰ ਕਈ ਕਿਉਂਕਿ ਬਟਾਲੇ ਤੋਂ ਇਹ ਛੇ ਕਿਲੋਮੀਟਰ ਦੂਰ ਹੈ, ਕਈ ਲੋਕ ਨੰਗੇ ਪਾਂਵ ਡੰਡਵਤ ਕਰਦੇ ਹੋਏ ਅਚਲੇਸ਼ਵਰ ਧਾਮ ਆਉਂਦੇ ਹਨ। ਅਚਲੇਸ਼ਵਰ ਮੰਦਿਰ ਕਾਰ ਸੇਵਾ ਟਰਸਟ ਦਾ ਅੱਜ ਦੇ ਦਿਨ ਵਾਸਤੇ ਇੱਕ ਬਹੁਤ ਵੱਡਾ ਸਤਸੰਗ, ਜਿਹੜਾ ਕਿ ਰਸ ਰਾਜ ਮਹਾਰਾਜ ਜੀ ਦਿੱਲੀ ਤੋਂ, ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਅਯੋਧਿਆ ਵਿੱਚ ਬਜਰੰਗ ਬਾਣ ਤੇ ਹਨੂੰਮਾਨ ਚਾਲੀਸਾ ਉਹਨਾਂ ਦੇ ਦੁਆਰਾ ਹੀ ਗਾਈ ਗਈ ਸੀ। ਅੱਜ ਪੂਰਾ ਲੰਗਰ ਦਾ ਇੰਤਜ਼ਾਮ ਹੈ, ਪੂਰੀ ਸਜਾਵਟ ਕੀਤੀ ਗਈ ਹੈ ਸ਼ਰਾਵਣ ਮਾਸ ਦੇ ਵਿੱਚ, ਔਰ ਰਾਤ ਨੂੰ ਜਿਹੜਾ ਸਤਸੰਗ ਹੈ ਸੱਤ ਤੋਂ ਦਸ ਉਹ ਆਏਗਾ। ਔਰ ਮੇਰੀ
ਅੱਛਾ, ਇੱਕ ਚੀਜ਼ ਪਵਨ ਜੀ ਦੇਖੀ ਗਈ ਕਿ ਹਰ ਸ਼ਰਾਵਣ ਮਾਸ ਤੇ, ਚਲੋ ਵੈਸੇ ਤਾਂ ਹਰ ਰੋਜ਼ ਇੱਥੇ ਹਜ਼ਾਰਾਂ ਲੋਕ ਨਤਮਸਤਕ ਹੋਣ ਲਈ ਆਉਂਦੇ, ਲੇਕਿਨ ਸ਼ਰਾਵਣ ਮਾਸ ਦੇ ਸੋਮਵਾਰ ਰਾਤ ਦੋ ਵਜੇ ਜਦੋਂ ਕਵਾੜ ਖੁੱਲ੍ਹਦੇ ਆ ਉਦੋਂ ਤੋਂ ਹੀ ਲਾਈਨਾਂ ਲੱਗੀ ਦੀਆਂ। ਕਿੱਥੋਂ ਕਿੱਥੋਂ ਸੰਗਤ ਆਉਂਦੀ ਆ ਪਰ ਕੀ ਸਮਝਦੇ ਕਿ ਕਿੰਨੀ ਕੁ ਸ਼ਰਧਾ ਭਾਵਨਾ ਜਾਂ ਕੀ ਆਸ ਮੁਰਾਦ ਲੈ ਕੇ ਆਉਂਦੇ ਜਿਹੜੀ ਇੱਥੋਂ ਪੂਰੀ ਹੁੰਦੀ ਹੈ?
ਮੈਂ ਤੇ ਆਪਣੀ ਗੱਲ ਕਰਾਂ ਤੇ ਮੈਂ ਤੇ ਇੱਥੋਂ ਪੰਜੀ ਸਾਲਾਂ ਦੀ ਸੇਵਾ ਦੇ ਵਿੱਚ ਬਹੁਤ ਕੁਝ ਕਮਾਇਆ, ਔਰ ਸਾਰੀ ਦੁਨੀਆ, ਸਾਰੇ ਬਟਾਲੇ ਵਾਲਿਆਂ ਨੇ ਔਰ ਬਾਹਰੋਂ ਬਾਹਰੋਂ ਲੋਕੀ ਜਿਹੜੇ ਦੋ ਵਜੇ ਸਵੇਰੇ ਕਪਾੜ ਖੁੱਲਣ ਤੇ ਆਉਂਦੇ ਆ, ਉਹਨਾਂ ਦੀ ਸ਼ਰਧਾ, ਉਹਨਾਂ ਦੀ ਭਾਵਨਾ ਵੇਖ ਕੇ ਮੈਂ ਵੀ ਨਾ ਨਤਮਸਤਕ ਹੋ ਜਾਣਾ ਵੀ ਦੋ ਵਜੇ ਆ ਕੇ ਘਰੋਂ ਚੱਲ ਕੇ ਇੱਥੇ ਆਉਂਦੇ ਨੇ। ਔਰ ਸਾਵਣ ਮਾਸ ਤੇ ਅੱਜ ਤੇ ਇੰਨਾ ਕੁ ਲੋਕਾਂ ਦੇ ਵਿੱਚ ਉਤਸ਼ਾਹ ਹੈ ਅਚਲੇਸ਼ਵਰ ਧਾਮ ਆ ਕੇ ਮੱਥਾ ਟੇਕਣ ਦਾ ਕਿ ਮੈਂ ਦੱਸ ਨਹੀਂ ਸਕਦਾ ਤੁਹਾਨੂੰ।
ਜੇ ਸ਼ਰਾਵਣ ਮਾਸ ਦੇ ਸੋਮਵਾਰ ਦੇ ਵਰਤ ਦੀ ਗੱਲ ਕੀਤੀ ਜਾਵੇ, ਕਿਸ ਪ੍ਰਕਾਰ ਪੂਜਾ ਸ਼ੁਰੂ ਹੁੰਦੀ ਹੈ, ਕਿਸ ਪ੍ਰਕਾਰ ਪੂਜਾ ਚੱਲਦੀ ਹੈ ਔਰ ਕਦੋਂ ਤੱਕ ਸੰਪੰਨ ਹੁੰਦੀ ਹੈ?
ਜਿਹੜੀ ਸ਼ਰਾਵਣ ਮਾਸ ਦੀ ਪੂਜਾ ਹੈ, ਉਹ ਕੋਈ ਤੇ ਲੋਕ ਪੂਰਨਮਾਸ਼ੀ ਵਾਲੇ ਦਿਨ ਸ਼ੁਰੂ ਕਰਦੇ ਹਨ, ਲੇਕਿਨ ਅਸੀਂ ਕੋਈ ਪੱਚੀ ਛੱਬੀ ਸਾਲ ਤੋਂ ਅਸੀਂ ਸੰਗਰਾਂਦ ਵਾਲੇ ਦਿਨ ਇੱਥੇ ਅਚਲੇਸ਼ਵਰ ਧਾਮ ਦਾ ਜਿਹੜਾ ਪਹਿਲਾ ਸੋਮਵਾਰ ਆਵੇ, ਉੱਥੋਂ ਸ਼ੁਰੂ ਕਰਦੇ ਹਾਂ। ਸ਼ਰਾਵਣ ਮਾਸ ਦੇ ਵਿੱਚ ਬੱਚੇ, ਲੇਡੀਜ਼ ਆਪਣੀਆਂ ਮਨੋਕਾਮਨਾ ਪੂਰੀਆਂ ਕਰਾਉਣ ਵਾਸਤੇ ਭਗਵਾਨ ਸ਼ੰਕਰ ਦਾ ਵਰਤ ਰੱਖਦੀਆਂ ਹਨ ਔਰ ਸਾਡੇ ਕੋਲ ਇੱਥੇ ਪੰਜ ਪੁਜਾਰੀ ਹਨ। ਕੋਈ ਵੀ ਰੁਦਰ ਅਭਿਸ਼ੇਕ ਕਰਨਾ ਹੈ ਜਾਂ ਕੋਈ ਪੂਜਾ ਕਰਨੀ ਹੈ ਬੱਚਿਆਂ ਨੂੰ, ਉਹਨਾਂ ਨੂੰ ਫ੍ਰੀ ਆਫ ਕਾਸਟ ਹੈ, ਕੋਈ ਉਹਦਾ ਪੈਸਾ ਨਹੀਂ ਟਰਸਟ ਵੱਲੋਂ। ਕੋਈ ਕਿਸੇ ਨੂੰ ਕੋਈ ਦਕਸ਼ਨਾ ਦੇ ਰੂਪ ਦੇ ਵਿੱਚ ਕੋਈ ਦੇਣਾ ਚਾਹਵੇ ਤੇ ਉਹ ਠੀਕ ਹੈ। ਰੁਦਰ ਅਭਿਸ਼ੇਕ ਦਾ ਇੰਤਜ਼ਾਮ ਹੈ, ਬੱਚਿਆਂ ਦੀ ਪੂਜਾ ਦਾ ਇੰਤਜ਼ਾਮ ਹੈ। ਕਈ ਲੋਕ ਚਾਲੀ ਦਿਨ ਦਾ ਵਰਤ ਰੱਖਦੇ ਹਨ, ਕਈ ਲੋਕ ਸੰਗਰਾਂਦ ਤੋਂ ਸੰਗਰਾਂਦ ਦਾ ਵਰਤ ਰੱਖਦੇ ਹਨ, ਕਈ ਲੋਕ ਪੂਰਨਮਾਸ਼ੀ ਤੋਂ ਪੂਰਨਮਾਸ਼ੀ ਦਾ ਵਰਤ ਰੱਖਦੇ ਹਨ।
ਅਚਲੇਸ਼ਵਰ ਧਾਮ ਦੇ ਮੁੱਖ ਟਰਸਟੀ ਪਵਨ ਕੁਮਾਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਰੁਦਰ ਅਭਿਸ਼ੇਕ ਦਾ ਇੱਕ ਮਹੱਤਵ ਹੈ ਸ਼ਰਾਵਣ ਮਾਸ ਦੇ ਵਿੱਚ ਔਰ ਇਸ ਧਾਮ ਦੇ ਵਿੱਚ ਫ੍ਰੀ ਸੇਵਾ ਹੈ। ਕੋਈ ਵੀ ਆਵੇ, ਚਾਹੇ ਉਹਨੇ ਬੱਚੇ ਦੀ ਪੂਜਾ ਕਰਵਾਉਣੀ ਹੈ, ਚਾਹੇ ਰੁਦਰ ਅਭਿਸ਼ੇਕ ਕਰਵਾਉਣਾ, ਕਿਉਂਕਿ ਰੁਦਰ ਅਭਿਸ਼ੇਕ ਨੂੰ ਜੇ ਆਮ ਤੌਰ ਤੇ ਦੇਖਿਆ ਜਾਵੇ ਤਾਂ ਕਈ ਲੋਕ ਬਹੁਤ ਸਾਰੇ ਪੈਸੇ ਲੈਂਦੇ ਆ, ਪਰ ਇਸ ਧਾਮ ਦੇ ਵਿੱਚ ਫ੍ਰੀ ਹੈ। ਔਰ ਜੇ ਮਹੱਤਵ ਦੀ ਗੱਲ ਕੀਤੀ ਜਾਵੇ ਪੂਜਾ ਦੇ, ਤਾਂ ਚਾਲੀ ਦਿਨ ਲੋਕ ਇੱਥੇ ਆ ਕੇ ਸੇਵਾ ਕਰਦੇ ਨੇ ਔਰ ਚਾਲੀ ਦਿਨ ਵਰਤ ਵੀ ਕਈ ਲੋਕ ਰੱਖਦੇ ਆ, ਨੰਗੇ ਪਾਉ ਡੰਡਵਤ ਆਉਂਦੇ। ਦੇਸ਼ ਅਤੇ ਵਿਦੇਸ਼ਾਂ ਤੋਂ ਲੋਕ ਆ ਕੇ ਸ਼ਰਾਵਣ ਮਾਸ ਦੇ ਸੋਮਵਾਰ ਅਚਲੇਸ਼ਵਰ ਧਾਮ ਵਿੱਚ ਨਤਮਸਤਕ ਹੁੰਦੇ ਆ। ਕੈਮਰਾਮੈਨ ਗਗਨ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਅਚਲੇਸ਼ਵਰ ਧਾਮ।
जी, आपका नाम क्या है?
आ, मेरा नाम नवरत्न है। मैं अचलेश्वर महादेव जो शिव मंदिर है वहाँ पर पुजारी हूँ। सावन के महीने में देखो, आज से सावन शुरू हुआ है, पहला सोमवार है, चार सोमवार इस बार आएंगे। और इनमें से देखो ऐसा है कि जो भक्त इनका व्रत करना चाहते हैं भगवान भोलेनाथ का, तो वो जो है एक तो सुबह जल्दी उठ कर चढ़ाए और उसके बाद में एक समय भोजन करना है। बाकी दिन में अगर किसी को भूख लगती है तो किसी का शरीर काम नहीं करता तो वो फल आहार कर सकता है, दूध पी सकता है, ड्राई फ्रूट ले सकता है। लेकिन दिन में एक दो बजे के बाद में लेकर के छः सात बजे से पहले पहले एक बार भोजन करना है। सावन के महीने में जो चार व्रत आते हैं, अगर ये चार व्रत कर लेते हैं तो पूरे साव पूरे साल का जो व्रतों का जो है फल इसका चार व्रतों में ही मिल जाता है। सोलह सोमवार से भी जो है ये व्रत सोलह सोमवार के बरोबर जो है शक्ति रखते हैं। और अगर आप इन चार व्रतों को कर लेते हैं तो पूरे साल में इन चार व्रतों का ही फल आपको पूरे साल मिलता रहता है।
नाम मैडम, कहाँ से आए आप?
मेरा संध्या। अमृतसर से आए हैं।
मैडम, कैसा लगा आज Batala में शिव मंदिर में आए आप?
बहुत अच्छा लगता है, सुबह सुबह उठ के यहाँ आते हैं हम लोग, बहुत अच्छा लगता है हमें। हम हर साल सावन के महीने में मंडे मंडे आते हैं, हमें अच्छा लगता है यहाँ आके।
मैडम, कितने बजे चले थे आप सुबह?
हम सुबह साढ़े चार बजे।
कैसा लगा फिर Batala में आके, ऐतिहासिक मंदिर?
को देखकर?
बहुत अच्छा फील होता है, मतलब आके शांति मिलती है।
एक सुकून मिलता है, एक शांति मिलती है, बहुत अच्छी प्लेजेंट फीलिंग आती है यहाँ पे आके, एक मेंटल पीस मिलता है यहाँ पे आके।
ਸਿਰਫ ਕਾਰਤਿਕ ਸਵਾਮੀ ਦਾ ਮੰਦਿਰ ਇੱਕੋ ਹੀ ਹੈ ਇਹ ਹੈਗਾ ਬਟਾਲੇ ਦੇ ਵਿੱਚ?
हाँ जी, हाँ जी, ये और हमारी भी नॉलेज में ये एक ही कार्तिकेय जी का एक ही टेम्पल है जो Batala में है, तो
इसलिए हम सब आते हैं यहाँ।
सब आते हैं हम।
ਮੈਂ ਅਸ਼ਵਨੀ ਮਹਾਜਨ, ਅਚਲੇਸ਼ਵਰ ਟਰਸਟੀ। ਇਹ ਅਚਲੇਸ਼ਵਰ ਧਾਮ ਦੇ ਵਿੱਚ ਸਾਵਣ ਮਾਸ ਦਾ ਇਹ ਉਤਸਵ ਮਨਾਇਆ ਜਾ ਰਿਹਾ। ਇੱਥੇ ਬੜੇ ਬੜੇ ਵੱਡੇ ਮਹਾਤਮਾ ਸੰਤ ਇਹ ਇੱਥੇ ਆਉਂਦੇ ਨੇ, ਆਪਣਾ ਪ੍ਰਵਚਨ ਅਤੇ ਸਤਸੰਗ ਕਰਦੇ ਨੇ। ਇਹ ਆ ਕੇ ਅਚਲੇਸ਼ਵਰ ਧਾਮ ਦੇ ਵਿੱਚ ਬਹੁਤ ਮਹਿਮਾ ਹੈ ਸ਼੍ਰੀ ਕਾਰਤਿਕ ਸਵਾਮੀ ਜੀ ਦੀ, ਇਹ ਭੋਲੇਨਾਥ ਦੀ ਕਿਰਪਾ।
ਪ੍ਰੋਗਰਾਮ ਵੀ ਰੱਖੇ ਜਾਂਦੇ ਸਾਵਣ ਦੇ ਮਹੀਨੇ ਦੇ ਸੋਮਵਾਰ, ਉਹਦੇ ਬਾਰੇ ਦੱਸ ਦਿਓ।
ਹਾਂਜੀ ਹਾਂਜੀ ਇਹ ਸਾਵਣ ਦੇ ਮਾਸ ਦੇ ਚਾਰ ਸੋਮਵਾਰ ਨੇ, ਚਾਰੇ ਆ ਰਹੇ ਨੇ ਕਥਾਵਾਚਕ ਜਿਹੜੇ ਨੇ ਉਹ ਆ ਰਹੇ ਨੇ, ਉਹ ਆਪਣੀ ਆਪਣੀ ਕਥਾ ਕਰਦੇ ਨੇ ਅਤੇ ਹਰ ਸੋਮਵਾਰ ਦੀ ਇਹ ਮਹਿਮਾ ਹੈ।